ਗੋਬਿੰਦ ਰੂਪੀ ਗੁਰੂ ਚੇਤੇ ਆਇਆ। ਮੈਂ ਵਿੱਚੋਂ ਟੋਨਾ ਤਾਂ ਮਾਰਦਾ, ਵਜ਼ੀਰ ਖਾਂ ਤਾਂ ਆਵੇ ਗੁਰੂ ਦੇ ਘਰ। ਅੱਜ ਅਸੀਂ ਪੱਗਾਂ ਬੰਨ੍ਹ ਕੇ ਕਬਰਾਂ ਤੇ ਜਾ ਕੇ ਟੱਕਰਾਂ ਮਾਰਦੇ ਆ। ਮੁਸਲਮਾਨ ਵਜ਼ੀਰ ਤੇ ਪੀਰ ਗੁਰੂ ਨਾਨਕ ਦੇ ਘਰ ਮੱਥਾ ਟੇਕਣ, ਪੀਰ ਬੁੱਧੂ ਸ਼ਾਹ ਦੋ ਪੁੱਤ ਵੀ ਕੁਰਬਾਨ ਕਰਕੇ ਕਲਗੀਧਰ ਪਾਤਸ਼ਾਹ ਕਹਿੰਦੇ ਜੋ ਮੰਗਣਾ ਮੰਗ। ਦੋ ਪੁੱਤ ਪ੍ਰਵਾਨ ਪ੍ਰਵਾਨ ਕੁਰਬਾਨ ਹੋਏ, ਭਰਾ ਕੁਰਬਾਨ ਹੋਇਆ, ਸਾਲਾ ਕੁਰਬਾਨ ਹੋਇਆ, ਤੇ ਪੀਰ ਬੁੱਧੂ ਸ਼ਾਹ ਔਰ ਬਦਰਦੀਨ ਕਲਗੀ ਵਾਲੇ ਬਾਪੂ ਨੂੰ ਕਹਿੰਦਾ ਤੇਰੀ ਰਹਿਮਤ ਚਾਹੀਦੀ ਹੈ, ਰਹਿਮਤ। ਮੈਂ ਇਹ ਵਾਰ-ਵਾਰ ਤਾਂ ਕਿਹਾ ਆਪਾਂ ਸਿੱਖ ਹਾਂ ਗੁਰੂ ਕੇ, ਆਪਾਂ ਕਬਰਾਂ ਤੇ ਜਾਂਦੇ ਸੋਭਦੇ ਨਹੀਂ। ਸਾਡੀ ਜਗਾ ਕਬਰਾਂ ਨਹੀਂ, ਕਬਰਾਂ ਜਾਂਦੇ ਨੇ ਮਰੇ ਹੋਏ ਮੁਰਦੇ। ਜਿਹੜੇ ਆ ਕਬਰਾਂ ਦੇ ਖਲੋਤੇ ਹੋਣ ਨਾ, ਮੈਂ ਆਪਣੇ ਸੇਵਾਦਾਰ ਨੂੰ ਕਹਿਣਾ ਵੀ ਤੈਨੂੰ ਚੱਲਦੇ ਫਿਰਦੇ ਮੁਰਦੇ ਵਿਖਾਵਾਂ। ਮੈਂ ਕੱਲ੍ਹ ਵੀ ਲੰਘਿਆ, ਸ਼ਾਇਦ ਕੱਲ੍ਹ ਵੀਰਵਾਰ ਸੀ, ਤੇ ਮੈਂ ਆਪਣੇ ਸਾਥੀ ਨੂੰ ਆਖਿਆ ਵੀ ਕਦੇ ਚੱਲਦੇ ਫਿਰਦੇ ਮੁਰਦੇ ਵੇਖੇ ਆ? ਕਹਿਣ ਲੱਗਾ ਗਿਆਨੀ ਜੀ ਕਦੇ ਸਿੱਧੀ ਗੱਲ ਕਰਿਆ ਕਰੋ, ਮੁਰਦੇ ਵੀ ਚੱਲਦੇ ਫਿਰਦੇ। ਮੈਂ ਕਿਹਾ ਕਬਰਾਂ ਕੋਲ ਖਲੋਤੇ ਨੇ ਪੱਗਾਂ ਬੰਨ੍ਹ ਕੇ, ਇਹ ਹੈਨ ਮੁਰਦੇ ਪਰ ਚੱਲਦੇ ਫਿਰਦੇ ਨੇ, ਚੱਲਦੇ ਫਿਰਦੇ, ਕਿਉਂਕਿ ਮੁਰਦਿਆਂ ਕੋਲ ਮੁਰਦੇ ਆਉਂਦੇ ਨੇ, ਮੁਰਦਿਆਂ ਕੋਲ ਮੁਰਦੇ। ਗੁਰੂ ਸਾਨੂੰ ਸਮੱਤ ਬਖਸ਼ੇ।